ਮਸੰਦ ਕੌਣ ਨੇ? ਜਿਹੜੇ ਮਸਨਦ ਤੇ ਬਹਿ ਕੇ, ਉੱਚੀ ਜਗ੍ਹਾ ਖਲੋ ਕੇ ਬਹਿ ਕੇ, ਸੰਗਤ ਨਾਲੋਂ ਉੱਚਾ ਹੋ ਕੇ ਗੁਰੂ ਦੀ ਗੱਲ ਸੰਗਤ ਨੂੰ ਸਰਵਣ ਕਰਵਾਉਂਦੇ ਸਨ, ਉਹਨਾਂ ਨੂੰ ਮਸੰਦ ਆਖਿਆ ਜਾਂਦਾ ਸੀ। ਅਸੀਂ ਵੀ ਉਹਨਾਂ ਵਿੱਚ ਆਉਂਦੇ ਹਾਂ, ਉੱਚੇ ਆ ਨਾ ਥੋੜ੍ਹਾ ਜਿਹਾ। ਸੱਚੇ ਪਾਤਸ਼ਾਹ ਦਾ ਤਖਤ ਸਰਮੌਰ ਹੈ, ਲੇਕਿਨ ਉਹਨੇ ਮਾਣ ਦਿੱਤਾ, ਉਹਨੇ ਆਪਣੀ ਹਜ਼ੂਰੀ ਅੰਦਰ ਸੰਗਤ ਤੋਂ ਥੋੜ੍ਹਾ ਜਿਹਾ ਉੱਚਾ ਖੜ੍ਹਾ ਕਰਕੇ ਬਿਠਾ ਕੇ ਉਹਨੇ ਗੁਰੂ ਦੀ ਗੱਲ ਕਹਿਣ ਵਾਸਤੇ ਇਹ ਮਾਣ ਬਖਸ਼ਿਸ਼ ਕਰ ਦਿੱਤਾ। ਤੇ ਬੰਦਾ ਹੁਣ ਇਹਨਾਂ ਮਿਲੇ ਹੋਏ ਗੱਫਿਆਂ ਦਾ ਦੁਰਉਪਯੋਗ ਕਰੇ, ਇਹਨਾਂ ਗੱਫਿਆਂ ਦੀ ਸ਼ਰਾਬ, ਕਬਾਬ, ਅਯਾਸ਼ ਅੱਡਿਆਂ ਉੱਤੇ ਇਹ ਗੱਫੇ ਉਜਾੜੇ ਜਾਣ, ਤੇ ਜਿਹੜੇ ਗੁਰੂ ਦਰਬਾਰ ਵਿੱਚੋਂ ਗੱਫੇ ਮਿਲਦੇ ਨੇ, ਫਿਰ ਚੇਤੇ ਰੱਖੋ, 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ, ਫਿਰ ਇਸੇ ਗੁਰੂ ਘਰ ਵਿੱਚੋਂ ਧੱਕੇ ਵੀ ਪੈਂਦੇ ਨੇ। ਕੋਈ ਭੁਲੇਖਾ ਨਾ ਰੱਖੇ। ਮਸੰਦਾਂ ਦੀ ਮੱਤ ਮਾਰੀ ਗਈ ਜਦੋਂ ਸ਼ਰਾਬੀ ਹੋ ਗਏ, ਕਬਾਬੀ ਹੋ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵੇਖ ਲਈਆਂ ਇਹਨਾਂ ਦੀਆਂ ਕਾਲੀਆਂ ਕਰਤੂਤਾਂ। ਸੱਚੇ ਪਾਤਸ਼ਾਹ ਕਹਿੰਦੇ, ਹੁਣ ਤੇਲ ਦੇ ਕੜਾਹੇ ਤਪਾਓ ਤੇ ਉਹਦੇ 'ਚ ਭੁੰਨ ਸੁੱਟੋ ਇਹਨਾਂ ਨੂੰ। ਤੇਲ ਦੇ ਕੜਾਹਿਆਂ 'ਚ ਪਾ ਪਾ ਕੇ ਸਾੜਿਆ।